ਕਾਹਦੇ ਬੋਲੂ ਆ ਵੀਐਸ ਦੇ ਸਾਹਮਣੇ ਮੰਨਪਤਾ ਦਿੱਤਾ ਹੈ ਮੈਂ ਗਰਮੀਤਲਾ ਬਿੱਟੂ ਪ੍ਰਧਾਨ ਇਤਆ ਪਾਰਟੀ ਔਰ ਸਮੁੱਚੀ ਇਕਤਾ ਪਾਰਟੀ ਉਹਦਾ ਮੈਂ ਸਮੇਂ ਦਾ ਵੀ ਪੁਲਸ ਦੀ ਨਲਾਇਕੀ ਕਾਰਨ ਮੈਂ ਸਮੇਂ ਦਾ ਚਾਹੇ ਉਠਾਣਾ ਸਿਟੀ ਹੋਵੇ ਚਾਹੇ ਡੀਐਸਪੀ ਦਾ ਦਫਤਰ ਹੋਵੇ ਕਿਉਂਕਿ ਜੇ ਸਮੇਂ-ਸਮੇਂ ਤੇ ਲੋਕਾਂ ਨੂੰ ਇਨਸਾਫ ਮਿਲੇ ਵੀ ਮੈਂ ਸਮੇਂ ਦਾ ਲੋਕਾਂ ਨੂੰ ਧਰਨੇ ਲਾਣੇ ਪੈਣ ਲੋਕਾਂ ਨੂੰ ਮੰਗ ਪੱਤਰ ਨਾ ਦੇਣੇ ਪੈਣ ਕਿਉਂਕਿ ਸਾਡੇ ਵੈਸੇ ਤੇ ਡੀਐਸਪੀ ਸ਼ਹਿਰ ਦੇ ਬਹੁਤ ਵਧੀਆ ਵਾ ਸਮੇ ਸਮੇ ਤੇ ਲੋਕਾਂ ਦੀ ਗੱਲ ਸੁਣਦੇ ਆ ਪਰ ਹੇਟਲ ਦੇ ਲੈਵਲ ਤੇ ਜਿੰਨੇ ਅਫਸਰ ਹੈਗੇ ਆ ਚਾਹੇ ਉਹ ਥਾਣਾ ਸਿਟੀ ਹੈ ਚਾਹੇ ਉਹ ਸਰਹਾਣਾ ਹੈਗਾ ਯਾਨੀ ਜਿੰਨੇ ਕੋਈ ਹੇਟਲ ਲੈਵਲ ਦੇ ਅਫਸਰ ਹੈਗੇ ਆ ਕਿ ਮੈਂ ਸਮਝਦਾ ਅੱਜ ਕੋਈ ਦਰਖਾਸਤ ਦਵੇ ਤੇ 15 15 20 ਦਿਨ ਮੈਂ ਸਮਝਦਾ ਲੋਕਾਂ ਨੂੰ ਤੱਕੇ ਖਾਣੇ ਪੀਂਦੇ ਆ ਉਹ ਥਾਣਿਆਂ ਦੇ ਵਿੱਚ ਬਗੈਰ ਪੈਸਿਆਂ ਤੋਂ ਵੀ ਮੈਂ ਸਮਝਦਾ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਪਈ ਕਿਉਂਕਿ ਦੇਖੋ ਅਸੀਂ ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਜਿੱਥੇ ਜੇ ਸਾਨੂੰ ਉਹਨਾਂ ਨੇ ਕਿਹਾ ਅਸੀਂ ਉੱਥੇ ਮੰਗ ਪਰ ਦਿੱਤਾ ਪਰ ਲੋਕਾਂ ਦੇ ਕਮਾਕਾਰਾਂ ਨੂੰ ਲੈ ਕੇ ਜਾਂ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਵੀ ਸਾਨੂੰ ਜਿਹੜਾ ਵਾ ਉਹ ਪੁਲਿਸ ਦੇ ਖਿਲਾਫ ਜਿਹੜਾ ਜਿਹੜੇ ਧਰਨੇ ਲਾਣੇ ਪੈਂਦੇ ਆ ਕਿਉਂਕਿ ਵੈਸੇ ਦੇਖ ਤਾਂ ਪਾਰਟੀ ਨਾਇਤਾ ਕਦੀ ਧਰਨਾ ਨਹੀਂ ਲਾਇਆ ਕਿਉਂਕਿ ਸਮੇਂ-ਸਮੇਂ ਤੇ ਸਿਰੇ ਪ੍ਰਸ਼ਾਸਨ ਨੂੰ ਯਾਦ ਕਰਾਈਦਾ ਵਾ ਕਿ ਏਸੀ ਥੱਲੋਂ ਉੱਠ ਕੇ ਬਾਹਰ ਵੀ ਸਮਾਜ ਜਿਹੜਾ ਵਾ ਉਹ ਉਹਨਾਂ ਨਾਲ ਵੀ ਝਾਤੀ ਮਾਰੋ ਕਿਉਂਕਿ ਤੁਹਾਡੇ ਹੇਠਲੇ ਲੈਵਲ ਦੇ ਜਿੰਨੇ ਅਫਸਰ ਹੈਗੇ ਆ ਉਹ ਨਾ ਤੇ ਗੱਲ ਸੁਣਦੇ ਆ ਨਾ ਕਿ ਦੀ ਕਿਸੇ ਦੀ ਆਪਣੀ ਇਨਸਾਫ ਦਿੰਦੇ ਆ ਅੱਜ ਜਿਹੜਾ ਸਾਡਾ ਸਿਗਾ ਮਕਸਦ ਇੱਕ ਤੇ ਇਨਕੁਆਰੀ ਅਸੀਂ ਲਾਈ ਸੀ ਡੇਢ ਮਹੀਨੇ ਤੋਂ ਵਿਸ਼ੇਂ ਤੋਂ ਡੀਐਸਪੀ ਸਾਹਿਬ ਨੇ ਇੱਕ ਸਾਡਾ ਲੈਟਰ ਸੀਗਾ ਉਹ ਥਾਣਾ ਸਿਟੀ ਭੇਜਿਆ ਸ਼ੈਨ ਤੋਂ ਥਾਣਾ ਸਿਟੀ ਦੇ ਐਸਐਸ ਤੋਂ ਉਹਨੂੰ ਸਵਾਏ ਮੈਚਾਂ ਤੋਂ ਇਲਾਵਾ ਵੀ ਲੋਕਾਂ ਦੀਆਂ ਦਰਖਾਸਤਾਂ ਨਹੀਂ ਦੇਖਦੀਆਂ ਉਹ ਥਾਣਾ ਸਿਟੀ 'ਚ ਕੀ ਹੁੰਦਾ ਪਿਆ ਵਾ ਐਸਐਚ ਨੂੰ ਨਹੀਂ ਦੇਖਦਾ ਪਿਆ ਪਰ ਏਕਤਾ ਪਾਰਟੀ ਜੂੰ ਦੇ ਅਸੀਂ ਏਕਤਾ ਪਾਰਟੀ ਬਣਾਈ ਹੈ ਅਸੀਂ ਅਜ ਤੱਕ ਕਦੀ ਵੀ ਕੋਈ ਥਾਣੇ ਝਗੜਾ ਨਹੀਂ ਭੇਜਿਆ ਕਿਉਂਕਿ ਤੁਹਾਨੂੰ ਪਤਾ ਵੀ ਥਾਣਾ ਸਿਟੀ ਜਾਂ ਕੋਈ ਵੀ ਥਾਣਾ ਹੈਗਾ ਵੀ ਇੱਥੇ ਬਗੈਰ ਪੈਹਾਂ ਤੋਂ ਕੰਮ ਨਹੀਂ ਹੁੰਦਾ ਅਸੀਂ ਕੋਈ ਹਵਾਏ ਤੀਰ ਨਹੀਂ ਮਾਰਦੇ ਅਸੀਂ ਕਈ ਐਸਐਚਓ ਕੋਲੋਂ ਪੈਸੇ ਵਾਪਸ ਕਰਾਏ ਆ ਉਹ ਡੀਐਸਪੀ ਨੂੰ ਸਾਰਾ ਪਤਾ ਸੀਗਾ ਪਰ ਦੇਖੋ 1.5 ਮਹੀਨਾ ਹੋ ਗਿਆ ਇਥੋਂ ਜਿਹੜੀ ਡੀਐਸਪੀ ਸਾਹਿਬ ਨੂੰ ਦਰਖਾਸਤ ਠਾਣਾ ਸਿਟੀ ਚ ਗਈ ਹੈ ਉਹ ਐਸਐਚਓ ਨੇ ਨਾ ਦਰਖਾਸਤ ਦੇਖੀ ਹੈ ਨਾ ਕੋਈ ਇਨਕੁਆਰੀ ਲਾਈ ਹੈ ਉਹ ਦੋਸ਼ੀ ਜਿਹੜਾ ਜਿੰਨੇ ਕਰੋੜਾ ਰੁਪਇਆ ਮੈਂ ਸਮਝਦਾ ਕਪੂਰਥਲ ਦੇ ਏਜੰਟੀ ਦਾ ਜਿਹੜਾ ਖਾਦਾ ਸਚਿੰਦ ਸ਼ਰਮਾ ਤੇ ਉਹਦੀ ਵਾਈਫ ਜਿਹੜੀ ਹੈ ਉਹਦੇ ਵਿੱਚ ਇੱਕ ਦੋ ਨਾਂ ਹੋਰ ਹੈਗੇ ਆ ਉਹ ਇੱਥੇ ਤੁਰਿਆ ਫਿਰਦਾ ਵਾ ਉਹਦਾ ਸੀ ਮੋਬਾਈਲ ਨੰਬਰ ਦਿੱਤਾ ਨਾ ਉਹ ਟ੍ਰੇਸ ਕੀਤਾ ਗਿਆ 9 ਬੰਦੇ ਟਰੇਸ ਕੀਤੇ ਗਏ ਇਸੇ ਕਰਕੇ ਮੈਂ ਸਮੇਂ ਦਾ ਵੀ ਡੀਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਕਿਉਂਕਿ ਵੈਸੇ ਤੇ ਮੈਨੂੰ 3-4 ਦਿਨ ਪਹਿਲਾਂ ਕੋਲਾ ਆਉਂਦੀ ਸੀ ਬਹਿ ਕੇ ਆਪਾਂ ਗੱਲ ਕਰਦੇ ਆ ਪਰ ਦੇਖੋ ਜਦੋਂ ਅਸੀਂ ਪ੍ਰੈਸਾਂ ਨੇ ਜਾਂ ਕੋਈ ਪ੍ਰੋਗਰਾਮ ਕਰਦੇ ਆ ਫੇਰ ਅਫਸਰਾਂ ਜਿਹੜੀਆਂ ਮੈਂ ਸਮੇਂ ਦਾ ਬੰਦੇ ਅੱਖਾਂ ਕਿਉਂ ਗੋਲਦੀਆਂ ਪਈਆਂ ਜੇ ਇਹੀ ਕੰਮ ਜਿਹੜੇ ਆ ਸਮੇਂ-ਸਮੇਂ ਤੇ ਕੀਤੇ ਹੋਣ ਵੀ ਮੈਂ ਸਮੇਂ ਦਾ ਸਾਨੂੰ ਥਾਣੇ ਵਿੱਚ ਨਾ ਜਾਣ ਦੀ ਲੋੜ ਪਵੇ ਇੱਕ ਮੈਂ ਤੁਹਾਡੇਰੇ ਇੱਕ ਹੋ ਜਾ ਕਰਾਣਾ ਚਾਹਨਾ ਕਿ ਆਰਸੀਐਫ ਦੇ ਵਿੱਚ ਵੀ ਸਾਡਾ ਬੰਦਾ ਜਿਹੜਾ ਸਰਜੀਤ ਮਾਨ ਕੋਈ ਰਾਜੀਨਾਮਾ ਕਰਾਣ ਗਿਆ ਸੀਗਾ ਉਹ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਮੈਂ ਸਮਝਦਾ ਵੀ ਇਸ ਬੰਦੇ ਦੇ ਹੱਥੀ ਪਏ ਐ ਇਸ ਬੰਦੇ ਦੇ ਘੜੇ-ਕੂੜੇ ਮਾਰੇ ਐ ਫਿਰ ਮੈਂ ਜਦੋਂ ਚੌਂਕੀ ਚਾਰਜ ਨਾਲ ਗੱਲ ਕੀਤੀ ਮੈਂ ਕਿਹਾ ਤੂੰ ਪਾਰਟੀ ਦੀ ਬੈਠਕ ਕਰਾ ਕੋਈ ਪਾਰਟੀ ਦੀ ਬੈਠਕ ਨਹੀਂ ਕਰਾਈ ਆਪੀ ਸਤਕਵਿੰਝ ਕਰਕੇ ਵੀ ਉਹਨੂੰ ਕੋਰਟ 'ਚ ਪੇਸ਼ ਕਰਤਾ ਜਦੋਂ ਫੇ ਮੇਰੀ ਕੱਲ ਗੱਲ ਹੋਈ ਵੀ ਮੈਂ ਕਾ ਮਜਬੂਰਨ ਸਾਨੂੰ ਇਹ ਧਰਨਾ ਜਿਹੜਾ ਉੱਥੇ ਆਣ ਕੇ ਨਾ ਲਾਣਾ ਪਵੇ ਜਾਂ ਤੇ ਬੰਦਿਆਂ ਨੂੰ ਜਿਹੜਾ ਬੰਦੇ ਬਲਾਓ ਜਿਹਨਾਂ ਦੋਸ਼ੀ ਹੈਗੇ ਆ ਉਹ ਚਿੱਟਾ ਉਹਨਾਂ ਨੇ ਪੀਤਾ ਪਿਆ ਸੀਗਾ ਉਹਦੀ ਸਾਡੇ ਕੋਲ ਪ੍ਰੋਪਰ ਵੀਡੀਓ ਹੈਗੀ ਹੈ ਅੱਜ ਸ਼ਾਮ ਦਾ ਜਿਹੜਾ ਮੈਂ ਸਮਝਦਾ ਚਾਰ ਵਾ ਟਾਈਮ ਰੱਖਿਆ ਉਹ ਸ਼ਰਿਆ ਮੈਂ ਸਮਝਦਾ ਕਿ ਉਹ ਬੰਦੇ ਨੇ ਜਾਤੀਵਾਦੀ ਗਾਲਾਂ ਕੱਢੀਆਂ ਅੱਜ ਸਿਪ ਚੌਂਕੀ ਤੇ ਪਹਿਲਾਂ ਵੀ ਕਈ ਮਾਮਲੇ ਚੁੱਕੇ ਲਿਆਉਂਦੇ ਆ ਤੇ ਤੁਹਾਨੂੰ ਲੱਗਦਾ ਕਿ ਜਿਹੜੇ ਵੀ ਚੌਂਕੀ ਚ ਆ ਕੇ ਚੈੱਕ ਕਰਨਾ ਚਾਹੀਦਾ ਅਸੀਂ ਅੱਜ ਤੱਕ ਜਿੰਨੇ ਵੀ ਕੰਮ ਕਰਾਏ ਨਾ ਉੱਥੇ ਚੌਂਕੀ ਉਹ ਅਸੀਂ ਮੈਂ ਸੁਣਦਾ ਮੈਂ ਖੁਦ ਲੜ ਝਗੜੇ ਕਰਾਏ ਆ ਦੇਖੋ ਕੱਲ ਕਿੱਡੀ ਵੱਡੀ ਬੇਸ਼ਰਮੀ ਵਾਲੀ ਗੱਲ ਵਾ ਕਿ ਦੋ ਜਿਹੜੇ ਉੱਥੇ ਸਰਦਾਰ ਚਿੱਟਾ ਉਹਨਾਂ ਨੇ ਪੀਤਾ ਪੈ ਸਾਡੇ ਕੋਲ ਵੀਡੀਓ ਪਈ ਆ ਕੋਈ ਸਾਡੇ ਕੋਲ ਵਿਦ ਪ੍ਰੂਫ ਹੈ ਕਿ ਜਦੋਂ ਮੇਰੀ ਕੱਲ ਸਵੇਰੇ ਉਹ ਆਪਣੇ ਆਈ ਉਹਨਾਂ ਨਾਲ ਗੱਲ ਹੋਈ ਚੌਂਕੀ ਚਾਰਜ ਨਾਲ ਗੱਲ ਹੋਈ ਕਿ ਜਦੋਂ ਮੈਂ ਉਹਨੂੰ ਮਾੜਾ ਚੰਗਾ ਬੋਲਿਆ ਫੇਰ ਮੈਂ ਉਸ ਨੂੰ ਕੱਲ ਦਾ ਟਾਈਮ ਰਖਾਇਆ ਵੀ ਦੇਖੋ ਇੱਕ ਸ਼ਰਿਆਂ ਲੋਕੀ ਜਿਹੜੇ ਆ ਗੁੰਡਾਗਰਦੀ ਕਰਦੇ ਚੱਟੇ ਪੀ ਕਰਦੇ ਆ ਉਹਨਾਂ ਨੂੰ ਇਹ ਨਹੀਂ ਪੁੱਛਿਆ ਗਿਆ ਕਿ ਤੂੰ ਚਿੱਟਾ ਪੀਤਾ ਚਿੱਟਾ ਕਿਥੋਂ ਲੈ ਕੇ ਆਇਆ ਵਾ ਉਹ ਬੰਦਿਆਂ ਨੂੰ ਫੜਾਇਆ ਵੀ ਨਹੀਂ ਗਿਆ ਸਾਡੇ ਕਹਿੰਦਾ ਮੈਂ ਕਿ ਚੌਕੀ ਚਾਰ ਤੇ ਕਿਤੇ ਕਿਤੇ ਪੀਟੀਕਲ ਪ੍ਰੈਸ਼ਰ ਵੇਟ ਕੰਮ ਕਰਦਾ ਬਿਲਕੁਲ ਜੀ ਉਹ ਪੀਟੀਕਲ ਕਹਿੰਦਾ ਫੇ ਸਾਨੂੰ ਇਹੀ ਇਹੀ ਹੁਣ ਦੇਖਣੀ ਸਰਕਾਰ ਸਾਨੂੰ ਸਰਕਾਰਾਂ ਨਾਲ ਕੋਈ ਮਤਲਬ ਨਹੀਂਗਾ ਚਾਹੇ ਉਹ ਆਪ ਦੀ ਸਰਕਾਰ ਆ ਜਾਂ ਕਿਸੇ ਦੀ ਸਰਕਾਰ ਆ ਅਸੀਂ ਸਰਕਾਰਾਂ ਤੋਂ ਕੁਝ ਨਹੀਂ ਸਮਝਦੇ ਸਾਡੀ ਆਪਣੀ ਸਰਕਾਰ ਹੀ ਹੈਗੀ ਸਾਰੀ ਉਹ ਮਾਦਾਤਾ ਨੂੰ ਜੇ ਇਨਸਾਫ ਨਾ ਮਿਲਿਆ ਵੀ ਜੇ ਕਾਨੂੰਨ ਸੰਧਰਨ ਆ ਲਿਆ ਲਾਣਾ ਪਿਆ ਤੇ ਫਿਰ ਇਹ ਚੌਂਕੀ ਜਾਰ ਦੇ ਖਿਲਾਫ ਧਰਨਾ ਲਾਵਾਂਗੇ ਉਥੇ ਦੀ ਗੱਲ ਦੱਸਾਂਗੇ ਫਿਰ ਵੀ ਇਹ ਚੌਂਕੀ ਥਾਣੇ ਦੇ ਵਿੱਚ ਕਿੰਨਾ ਲੈਨ ਦਿਨ ਹੁੰਦਾ ਔਰ ਕਿਦਾਂ ਰਾਜਨਾਮੇ ਕਰਾਏ ਜਾਂਦੇ ਆ ਇਹ ਸਾਰੇ ਮਾਮਲੇ ਲੈ ਕੇ ਮੈਂ ਸਮਝਦਾ ਅੱਜ ਦੀ ਸਾਡੀ ਮੰਗ ਸੀਗੀ ਡੀਐਸਪੀ ਸਾਹਿਬ ਵੈਸੇ ਨੇ ਕੱਲ ਵਿਸ਼ਾਣ ਦਿੱਤੇ ਸਾਨੂੰ ਕਿ ਤੁਹਾਡੇ ਦੋਨੇ ਕੰਮ ਜਿਹੜੇ ਛੇਤੀ ਛੇਤੇ ਕੀਤੇ ਜਾਣ ਵੀ ਸਾਨੂੰ ਵਿਸ਼ਵਾਸ ਆ ਕਿ ਸਾਡਾ ਦੋ ਤਿੰਨ ਦਾ ਕੰਮ ਹੋਊਗਾ ਤਾਂ ਫੇਰ ਮੈਂ ਸਮਝਦਾ ਡੀਐਸਪੀ ਨੂੰ ਬੇਨਤੀ ਕਰਦਾ ਕਿ ਆਪਣੇ ਥਾਣਿਆਂ ਵੱਲ ਚਾਤੀ ਮਾਰਨ ਤੁਹਾਡੇ ਥਾਣੇ ਕੀ ਹੁੰਦੇ ਆ ਜਿੰਨਾ ਚਿਰ ਵੱਡਾ ਅਫਸਰ ਥਾਣੇ ਵਿੱਚ ਨਹੀਂ ਬੜੂਗਾ ਉਹਨਾਂ ਚਿਰ ਜਿਹੜਾ ਮੈਂ ਸਮਝਦਾ ਉਹ ਗਾਂਧੀ ਗਾਂਧੀ ਕੰਮ ਮਾਣਾ ਵਾ ਬਗੈਰ ਪਿਛੇ ਬਗੈਰ ਪੈਸੇ ਦਾ ਕੰਮ ਨਹੀਂ ਹੁੰਦਾ ਇਹ ਸਾਡੀ ਮੈਂ ਤੁਹਾਡੇ ਜੀ ਦੀ ਡਿਮਾਂਡ ਸੀਗੀ ਅੱਜ ਕੀ ਮਾਮਲਾ ਸੀ ਜਿਦਾਂ ਕਿ ਅੱਜ ਇੱਕ ਤਾਂ ਪਾਰਟੀ ਬਣ ਉਸਨੂੰ ਮਾਰਨ ਇਹਨਾਂ ਦੀਆਂ ਜਿਹੜੀਆਂ ਜੀ ਦੋਰ ਦਰਖਾਸਤਾਂ ਨੇ ਸਾਡੇ ਕੋਲ ਉਹਨਾਂ ਦੇ ਕਾਰਵਾਈ ਲਈ ਇਹਨਾਂ ਨੇ ਅੱਜ ਇੱਕ ਮੱਗ ਪੱਤਰ ਦਿੱਤਾ ਹੈ ਤੇ ਇਹ ਆਫਿਸ ਆਣਗੇ ਸਾਡੇ ਕੋਲ ਜੋ ਵੀ ਬੰਦੀ ਕਰਵੀ ਹੋਊਗੀ ਕੀਤੀ ਜਾਵੇ ਕੀ ਕਾਰਨ ਕੀ ਸੀ ਜਿਹੜੀ ਕਿ ਇੱਕ 쿼ਰੀ ਨੂੰ ਲੈ ਕੇ ਮਤਲਬ ਇਹ ਸਾਰਾ ਮਾਮਲਾ ਇਪੋਰਟ ਨੂੰ ਹੈ ਕਿ ਕੀ ਸੀ ਹੋਇਆ ਪੈਂਡਿੰਗ ਇਨਕੁਆਰੀ ਹੈ ਇੱਕ ਜ਼ਮੀਨ ਦਾ ਕੋਈ ਰੌਲਾ ਉਹਦੇ ਰਿਗਾਰਡਿੰਗ ਹੈ ਕਦੋਂ ਮਾਮਲੇ ਨੇ ਜਲਦੀ ਸਾਡੇ ਕੋਲ ਕੋਈ ਸਮੱਸਿਆ ਹੈ ਹਾਂਜੀ ਜਲਦੀ ਹੱਲ ਹੋ ਜਾਵੇਗਾ ਜੀ